ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਚ। ਵੀਡੀਓ ਸ਼ੁਰੂ ਕਰਦੇ ਹਾਂ ਜੀ। ਦਿਨ ਹੈਗਾ ਜੀ ਅੱਜ ਐਤਵਾਰ ਦਾ। ਇਹ ਲਾ ਰਹੀ ਸੀਗੀ ਮੈਂ ਕਢਾਈ ਕਰਨ ਵਾਲੇ ਸੂਟ ਤੇ ਨਿਸ਼ਾਨ। ਮੈਂ ਪਹਿਲਾਂ ਵੀ ਹੈ ਨਾ ਸ਼ਾਰਟ ਵੀਡੀਓ ਵੀ ਆਪਾਂ ਪਾਉਣੇ ਹੁੰਦੇ ਹੈਗੇ। ਆਪਣੀ ਬੇਟੀ ਕਰਦੀ ਹੈਗੀ ਹੈਂਡ ਵਰਕ, ਤੇ ਇਹਨੂੰ ਬਸ ਵਿਹਲੀ ਨਹੀਂ ਬੈਠਦੀ ਹੈਗੀ। ਸੂਟ ਬਹੁਤ ਆਈ ਜਾਂਦੇ, ਬਹੁਤ ਹੱਥ 'ਚ ਬਹੁਤ ਵਧੀਆ ਸਫਾਈ ਹੈਗੀ, ਬਹੁਤ ਸੋਹਣੀ ਸਫਾਈ ਨਾਲ ਕਢਾਈ ਕਰਦੀ ਹੈਗੀ। ਤੇ ਇਹ ਮੈਂ ਹੁਣ ਇਹਦੇ ਲਾ ਰਹੀ ਸੀਗੀ ਪੌਂਚੇ ਕੱਢਣ ਵਾਸਤੇ ਨਿਸ਼ਾਨ, ਤੇ ਕਿਉਂ ਆਪਾਂ ਤਾਂ ਸਿਲਾਈ ਕਰਦੇ ਰਹਿੰਦੇ ਹੈਗੇ, ਇਹਨੇ ਕਦੇ ਸਿਲਾਈ ਨਹੀਂ ਜ਼ਿਆਦਾ ਕੀਤੀ ਹੈਗੀ। ਤੇ ਫਿਰ ਪੌਂਚਿਆਂ ਦੇ ਨਿਸ਼ਾਨ ਮੈਥੋਂ ਮਿਣ ਕੇ ਲਵਾ ਲੈਂਦੀ ਹੁੰਦੀ ਆ। ਤੇ ਬਾਹਾਂ ਤੇ ਗਲਾ ਇਹਨੇ ਤਿਆਰ ਕਰ ਰੱਖਿਆ ਸੀਗਾ, ਤੇ ਪੌਂਚਿਆਂ ਦੇ ਨਿਸ਼ਾਨ ਇਹਨੂੰ ਮੈਂ ਲਾ ਕੇ ਦੇ ਦਿੰਦੀ ਹੁੰਦੀ ਆ। ਬਹੁਤ ਸੋਹਣੀ ਕਢਾਈ ਕਰਦੀ ਹੈ ਜੀ ਆਪਣੀ ਬੇਟੀ। ਬਹੁਤ ਟ੍ਰੈਂਡ ਅੱਜ ਕੱਲ੍ਹ ਇਹ ਕਢਾਈ ਦਾ। ਬਸ ਇਹਨੂੰ ਤਾਂ ਵੇਲ ਹੀ ਨਹੀਂ ਲੱਗੀ ਹੈਗੀ ਜਿੱਦਾਂ ਦੀ ਕੱਢਣ ਲੱਗੀ ਹੈਗੀ। ਤੇ ਇੱਕ ਦੋ ਸੂਟ ਆ ਹੀ ਰਹਿੰਦੇ ਨੇ, ਸਮਾਂ ਤੋਂ ਨਿਕਲਦੇ ਵੀ ਨਹੀਂ ਹੈਗੇ, ਪਿੱਛੇ ਦੇ ਪਿੱਛੇ ਆਈ ਜਾਂਦੇ। ਚਲੋ ਜੀ, ਇਹਨਾਂ ਨਾਲੇ ਬੱਚਾ ਕੰਮ ਲੱਗਿਆ ਲੱਗਿਆ ਰਹਿੰਦਾ ਗਾ, ਨਾਲੇ ਫੋਨ ਤੋਂ ਬਚਦਾ ਹੈਗਾ। ਲਓ ਜੀ, ਟਾਈਮ ਹੋ ਗਿਆ ਦੁਪਹਿਰ ਦਾ, ਸਵਾ ਦੋ ਹੋ ਗਏ। ਮੈਂ ਨਾ ਸੌਂ ਗਈ ਸੀਗੀ, ਹੁਣ ਮੈਂ ਬਣਾਉਣੀ ਹੈਗੀ ਚਾਹ ਰਸੋਈ 'ਚ ਦੁਪਹਿਰ ਵਾਲੀ ਚਾਹ ਆਪਾਂ ਰੱਖਤੀ ਗੈਸ ਤੇ। ਤੇ ਹਰਮਨ ਮੰਗਦੀ ਸੀਗੀ ਚੌਲ, ਕਹਿੰਦੀ ਮੰਮੀ ਮੈਨੂੰ ਚੌਲ ਬਣਾ ਲੈ। ਬਹੁਤ ਚੌਲ ਖਾਂਦੀ ਹੈ ਜੀ ਉਹ, ਰੋਜ਼ ਹੀ ਬਣਾ ਕੇ ਦੇਈ ਜਾਓ ਮੰਮਾ। ਤੇ ਮੈਂ ਕਿਹਾ ਚੌਲ ਨਹੀਂ ਹੁਣ ਮੈਥੋਂ ਬਣਦੇ, ਤੇ ਮੈਨੂੰ ਤੈਨੂੰ ਖਿੱਲਾਂ ਬਣਾ ਦਿੰਦੀ ਹੈਗੀ। ਇਹ ਮੈਂ ਮੱਕੀ ਕੱਢ ਕੇ ਲਈਆਂ, ਬਹੁਤ ਦਿਨ ਹੋ ਗਏ ਸੀ ਆਪਾਂ ਮੱਕੀ ਮੰਗਾਈ ਨੂੰ, ਜਦੋਂ ਸੌਦਾ ਲਿਆਂਦਾ ਸੀਗਾ ਸਾਰਾ ਉਦੋਂ ਲਿਆਏ ਸੀਗੇ। ਮੈਂ ਕਿਹਾ ਕਦੇ ਨਹੀਂ ਬਣਾਈ ਹੈਗੀ, ਮੈਂ ਤੈਨੂੰ ਅੱਜ ਖਿੱਲਾਂ ਬਣਾ ਦਿੰਦੀ ਹਾਂ, ਹੁਣ ਚੌਲ ਨਹੀਂ ਬਣਨੇ। ਸਵਾ ਦੋ ਹੋਏ ਪਏ, ਨਾਲ ਚਾਹ ਧਰਨ ਦਾ ਮੇਰਾ ਟਾਈਮ ਹੈਗਾ। ਇਹ ਆਪਾਂ ਇੱਧਰ ਧਰ ਦਿੰਦੇ ਹੈਗੇ ਚਾਹ ਦੂਸਰੇ ਤੇ। ਇੱਧਰ ਰੱਖ ਲੈਂਦੇ ਆਪਾਂ ਕੜਾਹੀ ਆ, ਇਹ ਰੱਖ ਲਿਆ ਆਪਾਂ ਕੜਾਹੀ 'ਚ ਬਣਾ ਲਾਂਗੇ। ਖੁੱਲਦਾ ਨਹੀਂ ਡੱਬਾ, ਮੇਰਾ ਬੰਦ ਕਰ ਲਿਆ ਸੀਗਾ ਮੈਂ, ਘਿਓ ਨਹੀਂ ਪੈਂਦਾ ਸੀ ਹੱਥ ਨਾਲ। ਤੇ ਇਹ ਪਾਤਾ ਆਪਾਂ ਘਿਓ, ਗਰਮ ਹੋ ਗਿਆ, ਮੱਕੀ ਪਾ ਦਿੰਦੇ ਆ। ਕਹਿੰਦੀ ਫਿਰ ਚੰਗਾ ਮੰਮੀ ਖਾਸੀਆਂ ਬਣਾ ਲਈ, ਫਿਰ ਮੈਨੂੰ ਭੁੱਖ ਲੱਗੀ ਹੈ। ਕੌਲੀ 'ਚ ਥੋੜ੍ਹੀ ਜਿਹੀ ਊਣੀ ਪਾਤੀ ਆਪਾਂ ਮੱਕੀ, ਪਾ ਦਿੰਦੇ ਆਪਾਂ ਲੂਣ, ਲੂਣ ਜਾਂ ਨੂਣ। ਮੈਂ ਇਹ ਬਹੁਤ ਘੱਟ ਬਣਾਈਆਂ ਨੇ, ਇਹ ਜਵਾਕ ਹੀ ਬਣਾਉਂਦੇ ਹੁੰਦੇ ਆਪਣੇ, ਤੇ ਮੈਨੂੰ ਨਹੀਂ ਪਤਾ ਹੈਗਾ ਹੁਣ ਇਹ 'ਚ ਕਿੰਨਾ ਕੁ ਨੂਣ ਪਊਗਾ। ਮੈਂ ਹਿਸਾਬ ਜੇ ਨਾਲ ਪਾ ਦਿੰਦੀ ਹੈਗੀ।
ਪਾ ਦਿੰਦੇ ਹੈਗੇ ਆਪਾਂ ਹਲਦੀ। ਪੀਲੇ ਜਿਹੇ ਕਲਰ ਦੀਆਂ ਹੋਣ ਨਾ ਸੋਹਣੀਆਂ ਲੱਗਦੀਆਂ ਨੇ, ਬੱਗੀਆਂ ਜਿਹੀਆਂ ਨਹੀਂ ਵਧੀਆ ਲੱਗਦੀਆਂ। ਹਲਦੀ ਪਾਵਾਂਗੇ ਆਪਾਂ। ਕਈ ਲੋਕ ਨਾ ਹਲਦੀ ਨਹੀਂ ਪਾਉਂਦੇ ਹੈਗੇ, ਇਕੱਲਾ ਹੀ ਲੂਣ ਪਾਉਂਦੇ ਨੇਗੇ। ਥੋੜ੍ਹਾ ਜਿਹਾ ਹਿਲਾ ਦਿੰਦੇ। ਚਾਹ ਵੀ ਉਬਲ ਗਈ। ਚਾਹ ਵੀ ਉਬਲ ਗਈ ਆਪਣੀ। ਚਾਹ 'ਚ ਪਾ ਲੈਂਦੇ ਆਪਾਂ ਦੁੱਧ। ਲਓ ਜੀ, ਚਾਹ ਆਪਣੀ ਬਣ ਗਈ ਸੀ। ਪਾ ਕੇ ਦੁੱਧ ਆਪਾਂ ਜੱਗ 'ਚ ਪਾ ਲਈ। ਗੈਸ ਕਰਤਾ ਆਪਾਂ ਬੰਦ। ਸਾਰੀਆਂ ਖਿੱਲਾਂ ਬਣ ਗਈਆਂ। ਜਦੋਂ ਪਟਾਕੇ ਜਿਹੇ ਪੈਣੋਂ ਹਟ ਜਾਂਦੇ ਆ ਨਾ, ਫਿਰ ਐਂ ਹੋ ਜਾਂਦਾ ਵੀ ਬਸ ਹੁਣ ਕੋਈ ਰਿਹਾ ਨਹੀਂ ਦਾਣਾ, ਬਣ ਗਿਆ ਸਾਰੀਆਂ। ਸਾਰੀਆਂ ਬਣ ਗਈਆਂ। ਕਈ ਵਾਰ ਨਾ ਹੇਠਾਂ ਵੀ ਰਹਿ ਜਾਂਦੇ ਆ ਕੋਈ ਕੋਈ ਦਾਣਾ ਮੱਕੀ ਦਾ, ਵੈਸੇ ਸ਼ਾਇਦ ਰਹਿ ਗਿਆ ਹੋਵੇ ਹੇਠਾਂ, ਨਹੀਂ ਤਾਂ ਸਾਰੀਆਂ ਬਣ ਗਈਆਂ। ਇਹਨਾਂ ਨੂੰ ਕੱਢ ਲੈਂਦੇ ਆਪਾਂ, ਥਾਲ 'ਚ ਕੱਢ ਲੈਂਦੇ ਹੈਗੇ ਥੰਦੇ 'ਚ। ਇਹਨੂੰ ਲੱਗਿਆ ਹੋਇਆ ਹੈਗਾ ਘਿਓ ਜਿਹਾ, ਗਰਮ ਨਹੀਂ ਆ, ਹੱਥ ਨਹੀਂ ਲੱਗਦਾ। ਇਹਨੂੰ ਚੱਕ ਕੇ ਪਾਉਣੀ ਆ ਮੈਂ, ਵੀਡੀਓ ਬੰਦ। ਲਓ ਜੀ, ਇੱਕ ਵੀ ਦਾਣਾ ਨਹੀਂ ਰਿਹਾ ਹੈਗਾ। ਵਧੀਆ ਤਿੜਕ ਗਈ ਸਾਰੀ, ਭਰ ਗਿਆ ਆਪਣਾ ਥਾਲ। ਆ ਜਾਓ ਜੀ, ਖਾ ਲਓ ਮੇਰੇ ਭੈਣ ਭਰਾ, ਮੇਰੀ YouTube family ਸਾਰੇ popcorn ਖਾ ਲਓ। ਅਸੀਂ ਵੀ ਖਾਂਦੇ ਹਾਂ ਜੀ। ਹਾਂਜੀ, ਇੱਥੇ ਹੋ ਗਿਆ ਸੀਗਾ ਸ਼ਾਮ ਦਾ ਟਾਈਮ ਅਤੇ ਸ਼ਾਮ ਦੇ ਚਾਰ ਵੱਜ ਗਏ ਸੀਗੇ। ਮੈਂ ਇੱਥੇ ਕਟਾਈ ਕਰ ਰਹੀ ਸੀਗੀ ਆਪਣਾ ਸੂਟ। ਇਹ ਨਾ ਵੀਡੀਓ 'ਚ ਜਿਵੇਂ ਬਿਲਕੁਲ ਚਿੱਟਾ ਦਿਖਾਈ ਦੇ ਰਿਹਾ ਹੈਗਾ, ਵੈਸੇ ਇਹਦੇ ਵਿੱਚ ਛੋਟੀ ਛੋਟੀ ਪ੍ਰਿੰਟ ਹੈਗਾ, ਬੂਟੀ ਹੈਗੀ ਇਹਦੇ ਵਿੱਚ ਥੋੜ੍ਹੀ ਥੋੜ੍ਹੀ ਹਰੀ ਜਿਹੀ ਅਤੇ ਪਿੰਕ ਕਲਰ ਦੀ ਚਿੱਟੇ ਦੇ ਵਿੱਚ। ਇਹਨੂੰ ਨਾ ਸੂਟ ਨੂੰ ਮੇਰੇ ਨੂੰ ਉੱਪਰ ਮਹੀਨੇ ਤੋਂ ਵੀ ਉੱਪਰ ਹੋ ਗਿਆ ਲਿਆਂਦੇ ਪਏ ਨੂੰ। ਜਦੋਂ ਅਸੀਂ ਆਪਾਂ ਪਿੰਡ ਗਏ ਸੀਗੇ, ਤੁਹਾਨੂੰ ਆਪਾਂ ਸ਼ੋਪਿੰਗ ਦੀ ਵੀਡੀਓ ਪਾਈ ਸੀ ਹੈ ਨਾ, ਉਦੋਂ ਦਾ ਇਹ ਸੂਟ ਮੇਰੇ ਪੇਕਿਆਂ ਤੋਂ ਲਿਆਂਦਾ ਹੋਇਆ ਗਾ ਮੈਂ। ਅਤੇ ਬਸ ਮੈਂ ਲਿਆਈ ਸੀਗੀ ਵੀ ਚੱਲ ਹਰ ਟਾਈਮ ਘਰੇ ਪਾਉਣ ਵਾਸਤੇ। ਘਰੇ ਤਾਂ ਜੀ ਕਿੰਨੇ ਹੀ ਹੋਣ ਹੈ ਨਾ, ਕੰਮ 'ਚ ਦੋ ਦੋ ਸੂਟ ਬਦਲਦੇ ਆਪਾਂ, ਬਹੁਤ ਜਲਦੀ ਪਾਟਦੇ ਨੇਗੇ। ਬਸ ਗਰਮੀ ਕਰਕੇ ਕੁਛ ਕੰਮ ਦਾ ਆਏ ਰਹਿੰਦਾ ਸੀਗਾ। ਕੰਮ ਤਾਂ ਚਲੋ ਨਿਬੜ ਜਾਂਦੇ ਆਪਣੇ ਦਸ ਵਜੇ ਨੂੰ, ਬਸ ਥੱਕ ਜਾਂਦੇ ਆਗੇ, ਫਿਰ ਐਂ ਹੋ ਜਾਂਦਾ ਵੀ ਪੈ ਜਾਈਏ ਦੋ ਘੰਟੇ। ਕੁਛ ਆਪਣੇ ਜਦੋਂ ਕੋਲ ਜਦੋਂ ਕੱਪੜੇ ਹੁੰਦੇ ਆ, ਫਿਰ ਆਪਾਂ ਨੂੰ ਐਂ ਹੁੰਦਾ ਵੀ ਚਲ ਕੋਈ ਨਾ ਬਣਾ ਲਾਂਗੇ। ਬਣਾਉਣਾ ਇਹ ਘਰੇ ਪਾਉਣ ਵਾਸਤੇ ਸੀਗਾ ਮੈਂ। ਅਤੇ ਅੱਜ ਮੈਂ ਕਟਾਈ ਕਰ ਰਹੀ ਸੀਗੀ, ਮੈਂ ਕਿਹਾ ਵੀ ਕਰਨਾ ਹੀ ਪਊਗਾ ਹੈ ਨਾ, ਚਲ ਹੁਣ ਮੈਂ ਸਿਲਾਈ ਕਰ ਲਿਆ ਕਰੂੰਗੀ।
ਇਹ ਦੂਸਰਾ ਕੱਪ ਸੂਟ ਹੈਗਾ ਜਿਹੜਾ ਆਪਣੇ ਜ਼ਿਆਦਾ ਬਾਰ ਵਾਲੇ ਕੱਪੜੇ ਆਉਂਦੇ ਹੈਗੇ, ਸਾਢੇ ਤਿੰਨ ਮੀਟਰ ਵਾਲਾ, ਸਾਢੇ ਤਿੰਨ ਮੀਟਰ ਕੱਪੜਾ ਹੈਗਾ ਇਹ। ਇਹਦਾ ਆਪਣਾ ਘੇਰਾ ਬਸ ਦੂਹਰਾ ਮੋੜ ਕੇ ਹੀ ਆ ਜਾਂਦਾ ਹੈਗਾ। ਇਹ ਆਪਾਂ ਕਮੀਜ਼ ਲਾਹ ਲਈ ਸੀਗੀ। ਮੈਂ ਆਪਣੇ ਸੂਟ ਵਾਸਤੇ ਨਾ ਕਦੇ ਵੀ ਸੂਟ ਨਹੀਂ ਕੋਲ ਰੱਖਦੀ ਹੁੰਦੀ, ਮੇਰੇ ਸਾਰਾ ਆਪਦਾ ਨਾਪ ਯਾਦ ਹੀ ਹੁੰਦਾ ਗਾ, ਕਿਉਂਕਿ ਆਪਾਂ ਆਪਦੇ ਕੱਪੜੇ ਆਪ ਹੀ ਸਿਲਾਈ ਕਰਦੇ ਹਾਂ ਅਤੇ ਆਪਦੇ ਅਤੇ ਬੇਟੀ ਦੇ ਕੱਪੜੇ ਮੈਂ ਆਪ ਹੀ ਸਿਲਾਈ ਕਰਦੀ ਹਾਂ ਜੀ। ਪਹਿਲਾਂ ਮੈਂ ਬਾਹਰੋਂ ਵੀ ਕਰ ਦਿੰਦੀ ਹੁੰਦੀ ਸੀਗੀ ਅਤੇ ਹੁਣ ਬਸ ਆਪਦੇ ਆਪਦੀ ਕਰੇ ਜਾਣ ਉਹੀ ਬਹੁਤ ਹੈਗਾ। ਫਿਰ ਕੰਮ ਧੰਦਾ ਹੋਇਆ ਥੱਕ ਜਾਂਦੇ ਹੈਗੇ ਹੈ ਨਾ। ਉਹ ਜਦੋਂ ਆਪਾਂ ਕਿਸੇ ਦਾ ਕੱਪੜਾ ਬਾਹਰੋਂ ਫੜ ਲੈਂਦੇ ਹਾਂ, ਫਿਰ ਕਾਹਲ ਬਹੁਤ ਕਰਦੀਆਂ ਨੇ ਜੀ, ਤਾਂ ਕਰਕੇ ਫਿਰ ਫਿਰ ਟੈਨਸ਼ਨ ਜਿਹੀ ਹੋ ਜਾਂਦੀ ਹੈਗੀ। ਬਸ ਆਪਦੇ ਬਣੀ ਜਾਣ ਉਹੀ ਬਹੁਤ ਨੇਗੇ। ਸਿਲਾਈ ਹੁਣ ਬਹੁਤ ਕਰ ਰੱਖੀ ਹੈਗੀ ਟੇਲਰਾਂ ਨੇ ਤਾਂ, ਅਤੇ ਆਪਦੇ ਆਪਾਂ ਕਦੇ ਵੀ ਨਹੀਂ ਸਿਲਾਈ ਕਰਾਏ ਹੈਗੇ ਬਾਹਰ, ਕਿਹੋ ਜਿਹੇ ਵੀ ਹੋਣ, ਭਾਵੇਂ ਲਾਈਨਿੰਗ ਵਾਲੇ ਭਾਵੇਂ ਸਿੱਧੇ, ਆਪਾਂ ਕਦੇ ਨਹੀਂ ਸਿਲਾਈ ਕਰਾਏ। ਅਤੇ ਮੈਂ ਲਾਹ ਲਿਆ ਸੀਗਾ ਕਮੀਜ਼ ਦਾ ਕੱਪੜਾ। ਇੱਥੇ ਨਾ ਮੈਨੂੰ ਗਰਮੀ ਲੱਗ ਰਹੀ ਸੀ, ਪਹਿਲਾਂ ਮੈਂ ਪੱਖਾ ਲਾ ਲਿਆ ਅਤੇ ਫਿਰ ਮੈਂ ਬੰਦ ਕੀਤਾ। ਜੇ ਤਾਂ ਨਾ ਆਪਾਂ ਪੱਖਾ ਲਾ ਕੇ ਕੱਪੜਾ ਕੱਟਦੇ ਹਾਂ ਤਾਂ ਕੱਪੜਾ ਸੈੱਟ ਨਹੀਂ ਆਉਂਦਾ ਹੈਗਾ, ਉੱਡਦਾ ਰਹਿੰਦਾ ਗਾ। ਅਤੇ ਗਰਮੀ 'ਚ ਹੀ ਕੱਟਣਾ ਪੈਂਦਾ ਗਾ ਸੂਟ ਤਾਂ, ਇਸੇ ਕਰਕੇ ਆਪਾਂ ਨੂੰ ਘੋਲ ਹੁੰਦੀ ਹੈਗੀ ਸੂਟ ਕੱਟਣ ਦੀ, ਗਰਮੀ 'ਚ ਬੈਠਣ ਦੀ। ਅੱਜ ਤਾਂ ਫਿਰ ਮੈਂ ਨਾ ਕਰੜਾ ਦਾ ਜੀ ਕਰਕੇ ਸੂਟ ਕੱਟਣ ਲੱਗੀ ਵੀ ਕੱਟਣਾ ਹੀ ਪਊਗਾ। ਚਲੋ ਜਦੋਂ ਆਪਾਂ ਕੱਟਿਆ ਜਾਂਦਾ ਹੈ ਨਾ, ਅੱਧਾ ਸੂਟ ਬਣ ਜਾਂਦਾ ਜਦੋਂ ਆਪਾਂ ਕੱਟ ਲੈਂਦੇ ਹਾਂ, ਕਿਉਂਕਿ ਕੱਟਣ ਦੀ ਵੀ ਬਹੁਤ ਟਾਈਮ ਲੱਗ ਜਾਂਦਾ ਹੈਗਾ ਅਤੇ ਇੱਕ ਇਕੱਲੇ ਬੰਦੇ ਨੂੰ ਕੱਟਣਾ ਔਖਾ ਹੋ ਜਾਂਦਾ ਹੈਗਾ। ਅੱਜ ਆਪਣੀ ਹਰਮਨ ਗਈ ਸੀਗੀ ਆਪਣੀ ਸਹੇਲੀ ਦੇ ਕਿਸੇ ਦੇ ਬਰਥਡੇ ਸੀਗਾ ਉਹਦਾ, ਉਹਨੇ ਬੁਲਾ ਲਈਆਂ ਸੀਗੀਆਂ ਇਹ। ਫਿਰ ਮੈਂ ਕਿਹਾ ਚੱਲ ਮੈਂ ਅੱਜ ਇਕੱਲੀ ਹੀ ਕੱਟਦੀ ਹੈਗੀ। ਉਹਨੂੰ ਵੈਸੇ ਵੀ ਹੁਣ ਟਾਈਮ ਨਹੀਂ ਲੱਗਦਾ ਜੀ ਕਟਵਾਉਣ ਦਾ, ਕਢਾਈ ਦਾ ਕੰਮ ਚੱਲਦਾ ਰਹਿੰਦਾ ਉਹਦਾ। ਉਹ ਵੀ ਜੇ ਹੈ ਨਾ ਬੈਠੂਗੀ ਕੱਢੂਗੀ ਤਾਂ ਹੀ ਕਢਾਈ ਹੁੰਦੀ ਹੈਗੀ ਬੈਠ ਕੇ। ਅਤੇ ਇਹ ਕਰਤੀ ਸੀਗੀ ਆਪਾਂ ਕਮੀਜ਼ ਦੀ ਕਟਿੰਗ, ਪਲੋਈਆਂ ਦੇ ਨਿਸ਼ਾਨੀਆਂ ਲਾ ਰਹੀ ਸੀਗੀ ਮੈਂ। ਮੈਂ ਸਾਰਾ ਕੁਛ ਪਹਿਲਾਂ ਹੀ ਕਰਕੇ ਰੱਖਦੀ ਹੁੰਦੀ ਹਾਂ, ਫਿਰ ਨਾ ਸਿਲਾਈ ਜਲਦੀ ਹੋ ਜਾਂਦਾ ਗਾ। ਪਲੋਈਆਂ ਵਗੈਰਾ ਦੀਆਂ ਨਿਸ਼ਾਨੀਆਂ ਸਾਰੀਆਂ ਲਾ ਕੇ ਰੱਖਦੀ ਹੁੰਦੀ ਹਾਂ ਮੈਂ। ਅਤੇ ਇਸ ਤੋਂ ਬਾਅਦ ਆਪਾਂ ਬਾਹਾਂ ਦਾ ਕੱਪੜਾ ਲਾਹ ਕੇ ਰੱਖਤਾ ਸੀਗਾ, ਬਾਹਾਂ ਦੀ ਕਾਟ ਵੀ ਪਾਤੀ ਸੀਗੀ। ਜ਼ਿਆਦਾ ਵੀਡੀਓ ਫਿਰ ਲੰਬੀ ਹੈ ਨਾ ਲੋਟ ਨਹੀਂ ਆਉਂਦੀ, ਫਿਰ ਭੈਣ ਭਰਾ ਬੋਰ ਹੋ ਜਾਂਦੇ ਆ ਦੇਖਦੇ, ਕਿਉਂਕਿ ਆਪਾਂ ਕਿਹੜਾ ਕਿਸੇ ਨੂੰ ਸਿਲਾਈ ਸਿਖਾਉਣੀ ਹੈ ਜੀ, ਵੈਸੇ ਵੀਡੀਓ ਬਣਾ ਲੈਂਦੇ ਹੁੰਦੇ ਆਪਾਂ ਤਾਂ। ਅਤੇ ਚਲੋ ਦੇਖ ਕੇ ਕਿਸੇ ਨੂੰ ਨੌਲੇਜ ਆ ਵੀ ਜਾਂਦੀ ਹੈ ਜੀ। ਅਤੇ ਮੈਂ ਸਟੇਟ ਸਲਵਾਰ ਕੱਟੀ ਹੈਗੀ ਆਪਣੀ ਬਿਲਕੁਲ ਸਿੱਧੀ, ਜਿਹਦੇ ਵਿੱਚ ਆਪਾਂ ਪੌਂਚੇ ਅਲੱਗ ਤੋਂ ਕੋਈ ਪੌਂਚੇ ਨਹੀਂ ਪਾਉਂਦੇ ਆਪਾਂ।
ਕਿਉਂਕਿ ਇਹਦਾ ਬਾਰ ਜ਼ਿਆਦਾ ਆ ਕੱਪੜੇ ਦਾ। ਇਹਦੇ ਨਾਲ ਵੈਸੇ ਠੀਕ ਜੀ ਭਾਰੀ ਬਣ ਹੀ ਜਾਊਗੀ ਸਲਵਾਰ, ਆਪਣੇ ਵਲ ਪੈ ਜਾਣਗੇ। ਜਿਹੜਾ ਆਪਣਾ ਛੋਟੇ ਬਾਰ ਵਾਲਾ ਕੱਪੜਾ ਹੁੰਦਾ ਹਨਾ, ਉਹ 'ਚ ਚੱਲ ਆਪਾਂ ਪੌਂਚਾ ਪਾ ਲੈਂਦੇ ਹੁੰਦੇ ਹਾਂ, ਥੋੜ੍ਹਾ ਘੱਟ ਪਾ ਲੈਂਦੇ ਹੁੰਦੇ ਆਪਾਂ। ਇਹ ਮੈਂ ਇਸੇ ਤਰੀਕੇ ਨਾਲ ਹੀ ਕੱਟ ਲਈ ਸੀਗੀ ਵੀ ਆਪਾਂ ਇਸੇ ਤਰ੍ਹਾਂ ਮੈਂ ਆਪਣੀ ਬੇਟੀ ਦੀ ਸਲਵਾਰ ਬਣਾਉਣੀ ਹੁੰਦੀ ਹੈਗੀ ਸਟੇਟ, ਇਸ ਤਰ੍ਹਾਂ ਹੀ ਬਣਾਤੀ ਸੀਗੀ ਇਹ ਮੈਂ, ਕਿਉਂਕਿ ਘਰੇ ਜੀ ਹੁਣ ਹਨਾ ਆਦਤ ਜੀ ਬਣ ਗਈ, ਹੌਲੇ ਜੀ ਸਲਵਾਰ ਵਧੀਆ ਰਹਿੰਦੀ ਹੈਗੀ, ਭਾਰੀ ਸਲਵਾਰ ਨਾਲ ਕੰਮ ਨਹੀਂ ਹੁੰਦਾ, ਗਰਮੀ ਲੱਗਦੀ ਆ। ਆਪਾਂ ਹਰ ਟਾਈਮ ਘਰੇ ਹੀ ਪਾਉਣਾ ਗਾ ਕੱਪੜਾ। ਵੈਸੇ ਹੁਣ ਬਿਲਕੁਲ ਰਿਵਾਜ ਨਹੀਂ ਰਿਹਾ ਹੈਗਾ ਭਾਰੀ ਸਲਵਾਰ ਦਾ। ਅਤੇ ਮੈਂ ਆਪਣੀ ਵੀ ਫਿਰ ਹੌਲੀ ਬਣਾਈ ਸੀਗੀ। ਪਹਿਲਾਂ ਵੀ ਮੈਂ ਇੱਕ ਸੂਟ ਬਣਾਇਆ ਹੈਗਾ ਬਹੁਤ ਹੌਲੀ ਸਲਵਾਰ, ਉਹਦੇ ਨਾਲ ਮੈਨੂੰ ਆਦਤ ਬਣ ਗਈ, ਬਹੁਤ ਸੌਖੀ ਰਹਿੰਦੀ ਹੈ ਮੈਂ ਉਹਦੇ ਨਾਲ ਘਰੇ। ਕੰਮ ਧੰਦਾ ਕਰਨਾ ਬਹੁਤ ਸੌਖਾ ਰਹਿੰਦਾ, ਗਰਮੀ ਨਹੀਂ ਲੱਗਦੀ ਹੈ ਨਾ ਹੌਲੇ ਜਿਹੇ ਕੱਪੜੇ ਨਾਲ। ਅਤੇ ਇਸ ਕਰਕੇ ਮੈਂ ਵੀ ਸਿੱਧੀ ਬਣਾਈ ਹੈ ਸਲਵਾਰ ਬਿਲਕੁਲ। ਅਤੇ ਦੋ ਦਿਨ ਹੋ ਗਏ ਆਪਣਾ ਕੋਈ ਬਲੌਗ ਨਹੀਂ ਆਇਆ ਜੀ, ਬਸ ਐਂ ਹੁੰਦਾ ਗਾ ਹੈ ਨਾ ਵੀ ਗਰਮੀ 'ਚ ਘੋਲ ਜਿਹੀ ਹੋ ਜਾਂਦੀ ਹੈ ਕੈਮਰਾ ਲਾਉਣ ਦੀ, ਵੀ ਚਲੋ ਜਿੰਨੇ ਚਿਰ 'ਚ ਕੈਮਰਾ ਲਾਵਾਂਗੇ ਕੰਮ ਕਰ ਲਾਂਗੇ। ਇੱਕ ਜਦੋਂ ਕੋਈ ਦੂਸਰਾ ਵੀਡੀਓ ਬਣਾਉਣ ਵਾਲਾ ਹੋਵੇ ਫਿਰ ਤਾਂ ਬਣ ਜਾਂਦੀ ਹੈਗੀ। ਬਸ ਆਪੋ ਆਪਣੇ ਸਾਰੇ ਕੰਮ ਲੱਗੇ ਹੁੰਦੇ ਹੈਗੇ ਤਾਂ ਕਰਕੇ। ਚਲੋ ਜੀ, ਇਹ ਸੀਗਾ ਆਪਣਾ ਅੱਜ ਦਾ ਵਲੌਗ। ਪਲੀਜ਼ ਫੁੱਲ ਵਾਚ ਕਰਿਓ ਜੀ। Thank you.